ਮਾਨਸਾ ਜ਼ਿਲ੍ਹੇ ਦੇ ਭਿੱਖੀ ਸ਼ਹਿਰ ਨਹਿਰ ਤੇ ਬਣਿਆ ਡੇਰਾ ਸੰਤ ਬਾਬਾ ਬਲਵੰਤ ਮੁਨੀ ਵਿਖੇ ਸਿੱਧ ਮਹਾਂਪੁਰਸ਼ ਸੰਤ ਬਲਵੰਤ ਮੁਨੀ ਜੀ ਦੀ ਚੁਤਾਲੀਵੀਂ ਬਰਸੀ ਡੇਰੇ ਦੇ ਮਹੰਤ ਨੌਮੀ ਦਾਸ ਜੀ ਦੀ ਅਗਵਾਈ ਹੇਠ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਈ ਗਈ। ਬਰਸੀ ਮੌਕੇ ਪੰਜਾਬ ਹੀ ਨਹੀਂ ਸਗੋਂ ਨਾਲ ਲੱਗਦੀਆਂ ਸਟੇਟਾਂ ਤੋਂ ਸਾਧੂ ਮਹਾਂਪੁਰਸ਼ਾਂ ਅਤੇ ਵੱਡੀ ਗਿਣਤੀ ਵਿੱਚ ਸੰਗਤ ਵੱਲੋਂ ਸ਼ਮੂਲੀਅਤ ਕਰਕੇ ਸੰਤ ਬਾਬਾ ਬਲਵੰਤ ਮੁਨੀ ਜੀ ਅਤੇ ਸੰਤ ਬਾਬਾ ਦਰਸ਼ਨ ਮੁਨੀ ਜੀ ਦੀ ਸਮਾਧ ਤੇ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਲਈ ਅਰਦਾਸ ਬੇਨਤੀਆਂ ਕੀਤੀਆਂ ਗਈਆਂ। ਖਾਸ ਕਰਕੇ ਤਪਾ ਮੰਡੀ ਦੀ ਸੰਗਤ ਵੱਲੋਂ ਪਿਛਲੇ ਕਈ ਦਿਨਾਂ ਤੋਂ ਲੈ ਕੇ ਬਰਸੀ ਦੇ ਸਬੰਧ ਵਿੱਚ ਸੇਵਾ ਕਰਵਾਈ ਗਈ। ਇਸ ਮੌਕੇ ਕਵੀਸ਼ਰੀ ਜਥੇ ਵੱਲੋਂ ਸੰਤ ਮਹਾਂਪੁਰਸ਼ਾਂ ਦੀ ਜੀਵਨੀ ਤੇ ਵਿਸਤਾਰ ਰੂਪ ਵਿੱਚ ਚਾਨਣਾ ਪਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਸੰਤ ਬਾਬਾ ਦਰਸ਼ਨ ਮੁਨੀ ਜੀ ਵੱਲੋਂ ਡੇਰੇ ਅੰਦਰ ਨਵ ਗ੍ਰਹਿਾਂ ਦਾ ਇੱਕ ਮੰਦਰ ਬਣਵਾਇਆ ਗਿਆ, ਜੋ ਕਿ ਖਿੱਚ ਦਾ ਕੇਂਦਰ ਬਿੰਦੂ ਹੈ। ਬਰਸੀ ਮੌਕੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਸਾਧੂਆਂ ਦੀ ਪੰਗਤ ਕੀਤੀ ਗਈ। ਉਸ ਤੋਂ ਬਾਅਦ ਸੰਗਤਾਂ ਨੂੰ ਅਤੁੱਟ ਭੰਡਾਰਾ ਵਰਤਾਇਆ ਗਿਆ। ਇਸ
ਵਾਸ ਨੂੰ ਤੋਰ ਦਿੱਤੀ ਗਰਭਵਤੀ, ਪੈਰ ਦੀ ਜੁੱਤੀ ਬਣਾ ਕੇ ਰੱਖਿਆ। ਇਹਨੇ ਕੋਈ ਇਤਿਹਾਸ ਪੜ੍ਹ ਲਓ। ਤੇ ਮੇਰੇ ਗੁਰੂ ਨਾਨਕ ਮਹਾਰਾਜ ਨੇ ਉਹ ਤੋਂ ਵੀਹ ਨੇ ਕਹਿਤਾ ਸੀ ਵੀ ਤੂੰ ਰਾਵਣ ਦੇ ਮਹਿਲਾਂ 'ਚ ਰਹਿ ਕੇ ਆਈ, ਇੱਥੇ ਰਾਜਾ ਰਾਮਚੰਦਰ ਨੂੰ। ਕਿੱਡੀ ਕੁ ਗੱਲ ਸੀ ਇਹ, ਸੁਣੋ ਧਿਆਨ ਨਾਲ, ਤੇ ਘਰੋਂ ਕੱਢਤੀ ਸੀ। ਇਹ ਛੋਟੀ ਸੋਚ ਵਾਲਾ ਬੰਦਾ ਛੋਟੀ ਗੱਲ ਤੇ ਘਬਰਾਉਂਦਾ ਹੁੰਦਾ ਹੈ। ਆਓ ਸੁਣੋ ਧਿਆਨ ਦੇ ਨਾਲ। ਇਧਰਲੇ ਪਾਸਿਓਂ ਫਿਰ ਕੀ ਹੋਇਆ? ਫਿਰ ਜਿਹਨੂੰ ਉਹ ਜਾਤੀ ਪਾਤੀ ਸਮਝਦਾ ਸੀ, ਉਹਦੀ ਦਿੱਤੀ ਦਿੱਤੀ ਟ੍ਰੇਨਿੰਗ ਲਘੂ ਕਸ਼ੂ ਦੀ, ਉਹਨੇ ਲੋਹੇ ਦੇ ਚਿੜੇ ਚੁਗਾਏ। ਸੁਣੋ ਧਿਆਨ ਨਾਲ, ਵਿੱਦਿਆ ਦਿੱਤੀ। ਇਹ ਜਿਹੜੀ ਗੁਰੂ ਨਾਨਕ ਮਹਾਰਾਜ ਨੇ ਜਾਤੀ ਪਾਤੀ ਖਤਮ ਕਰੀ ਹੈ। ਗੁਰੂ ਨਾਨਕ ਦੇ ਭੈ 'ਚ ਰਹੋ, ਗੁਰੂ ਨਾਨਕ ਦੀ ਚਰਨ ਸ਼ਰਨ ਆਓ, ਸ਼ਰਧਾ ਨਾਲ ਸਭ ਨੂੰ ਬਰਾਬਰ। ਤਾਂ ਇੱਥੇ ਕੋਈ ਨਹੀਂ ਪੁੱਛਦਾ ਕਿਸੇ ਨੂੰ ਵੀ ਤੇਰੀ ਕੀ ਬਰਾਦਰੀ ਹੈ, ਤੂੰ ਔਰਤ ਹੈ, ਤੂੰ ਮਰਦ ਹੈ। ਆਪਾਂ ਮਸੀਤ 'ਚ ਜਾਈਏ ਜੀ, ਔਰਤ ਮੱਥਾ ਨਹੀਂ ਟੇਕ ਸਕਦੀ, ਤੇ ਗੁਰੂ ਨਾਨਕ ਦਾ ਦਰਬਾਰ ਹੈ। ਹਾਂ, ਸੁਣੋ ਧਿਆਨ ਦੇ ਨਾਲ। ਆਓ ਹੁਣ ਗੁਰੂ ਨਾਨਕ ਮਹਾਰਾਜ ਨੂੰ ਭਾਈ ਲਾਲੋ ਅਮਨਾਬਾਦ ਦੇ ਵਿੱਚ ਬੈਠਾ ਇੱਕ ਬੇਨਤੀਆਂ ਕਰਦਾ ਹੈ, ਤੁਸੀਂ ਭੀਲਣੀ ਦੇ ਜੂਠੇ ਬੇਰ ਛਕੇ ਹੋ, ਬਿਦਰ ਭਗਤ ਦਾ ਬਗੈਰ ਲੂਣ ਤੋਂ ਸਾਗ ਛਕਿਆ, ਸੁਦਾਮੇ ਦੇ ਤੰਦਲ ਛਕਣ ਵਾਲੇ ਮਹਾਰਾਜ ਮੇਰੀ ਕੁੱਲੀ ਦੇ ਵਿੱਚ ਚਰਨ ਪਾਉਂਗੇ। ਆਓ ਜੁਗ ਜੁਗ ਵਿੱਚ ਪ੍ਰਗਟ ਹੋਵੇ ਜੋਤੀ ਕਰਤਾਰ ਦੀ, ਭਗਤਾਂ ਦੀ ਪੈਜ ਰੱਖਦਾ। ਇਹੋ ਬੇਨਤੀ ਹੈ ਜੀ।
ਮਨਾ ਮੇਰਿਆ ਛੱਡ ਦੇ ਗਾਫਲੀ ਨੂੰ, ਭੈੜੀ ਗੱਲ ਤੇ ਕਦੇ ਮਰਾਦ ਨਾ ਕਰ। ਚਿੱਤ ਰੱਖ ਗੁਲਾਬ ਦੇ ਫੁੱਲ ਵਰਗਾ, ਕੇ ਗਮਾਂ ਦੇ ਵਿੱਚ ਬਰਬਾਦ ਨਾ ਕਰ। ਆਪੇ ਮਿਲਣਗੇ ਜਿਨ੍ਹਾਂ ਨੂੰ ਤਾਂਘ ਤੇਰੀ, ਜਗ੍ਹਾ ਜਗ੍ਹਾ ਫਜ਼ੂਲ ਫਰਿਆਦ ਨਾ ਕਰ। ਰਾਜਨਹਾਰ ਨੂੰ ਜਿਹੜੇ ਵੀ ਯਾਦ ਕਰਦੇ, ਤੂੰ ਵੀ ਛੱਡ ਦੇ ਉਹਨਾਂ ਨੂੰ ਯਾਦ ਨਾ ਕਰ।
ਹਾਂਜੀ, ਉੱਠੀਆਂ ਦਿਲ ਵਿੱਚ ਤਰੰਗਾਂ ਸਤਿਗੁਰ ਦੇ ਪਿਆਰ ਦੀਆਂ, ਚਿੱਤ ਮੇ ਆਈਆਂ ਯਾਦਾਂ ਸੱਚੀ ਸਰਕਾਰ ਦੀਆਂ। ਤੁਹਾਡੇ ਬਿਨ ਸਤਿਗੁਰ ਮੇਰਾ ਚਿਹਰਾ ਉਦਾਸ ਜੀ, ਲਾਲੋ ਦੀ ਵਿੱਚ ਛੱਪਰੀ ਕਰ ਜੋ ਪ੍ਰਕਾਸ਼ ਜੀ, ਲਾਲੋ ਦੇ ਘਰੇ ਪਹੁੰਚ ਜੋ।
ਧੜਕਦੀ ਫਿਰੇ ਆਤਮਾ ਤੁਹਾਡੇ ਜੀ ਦਰਸ਼ਨ ਨੂੰ, ਨੈਣਾਂ ਦੀ ਜੋਤ ਲੋਚਦੀ ਚਰਨਾਂ ਦੇ ਪਰਸ਼ਨ ਨੂੰ। ਆਪ ਮਿਲ ਫਿਰਾਂ ਦਾ ਰਾਸਾ ਹੋਇਆ ਉਦਾਸ ਜੀ, ਲਾਲੋ ਜੀ ਵਿੱਚ ਕੁੱਲੀ ਦੇ ਕਰ ਜੋ ਪ੍ਰਕਾਸ਼ ਜੀ, ਲਾਲੋ ਜੀ ਵਿੱਚ ਛੱਪਰੀ।
ਹਾਂਜੀ, ਉੱਠੀਆਂ ਦਿਲ ਵਿੱਚ ਤਰੰਗਾਂ ਦਾਤੇ ਦੇ ਪਿਆਰ ਦੀਆਂ, ਚਿੱਤ ਮੇ ਆਈਆਂ ਯਾਦਾਂ ਸੱਚੀ ਸਰਕਾਰ ਦੀਆਂ। ਤੁਹਾਡੇ ਬਿਨ ਸਤਿਗੁਰ।